ਮੈਨੂੰ ਪਰ ਯਾਦ ਹੈ ਕਿ ਇੱਕ ਸਾਡਾ ਵਾਕਫ ਸੀ, ਉਸ ਨੂੰ ਉਹਦੇ ਮਾਪੇ ਸਕੂਲ ਵਿੱਚ ਨਹੀਂ ਸੀ ਪਾਉਂਦੇ, ਉਸ ਨੂੰ ਘਰ ਦੇ ਵਿੱਚ ਪੜ੍ਹਾਉਂਦੇ ਸੀਗੇ ਅਤੇ ਟੀਚਰ ਜਿਹੜੇ ਸੀ ਉਸ ਨੂੰ ਘਰ ਆ ਕੇ ਪੜ੍ਹਾਉਂਦੇ ਸੀਗੇ।
ਜੀ। ਅੱਛਾ ਜੀ। ਜੀ। ਪੜ੍ਹਾਉਂਦੇ ਸੀ।
ਮੈਂ ਹੁਣ ਸੋਚਦਾ ਹੈਗਾ ਇਹ ਮਾਪਿਆਂ ਦੀ ਗਲਤੀ ਸੀ।
ਜੀ ਜੀ ਜੀ।
ਅਸੀਂ ਅਧਿਆਪਕਾਂ ਤੋਂ ਕੇਵਲ ਪੜ੍ਹਦੇ ਹੀ ਨਹੀਂ ਹੁੰਦੇ, ਅਸੀਂ ਬਹੁਤੀ ਪੜ੍ਹਾਈ ਜਿਹੜੀ ਆ ਆਪਣੇ ਜਮਾਤੀਆਂ ਤੋਂ ਸਿੱਖਦੇ ਹਾਂ, ਬਹੁਤਾ ਕੁਝ ਉਹਨਾਂ ਤੋਂ ਸਿੱਖਦੇ ਹਾਂ ਅਤੇ ਉਹਨਾਂ ਦੇ ਨਾਲ ਜਿਹੜਾ ਅਸੀਂ ਵਕਤ ਗੁਜ਼ਾਰਦੇ ਹਾਂ ਉਸ ਦੇ ਨਾਲ ਅਸੀਂ ਦੋ ਮੁਹਾਰਤਾਂ ਜਿਹੜੀਆਂ ਨਾ ਸਿੱਖਦੇ ਹਾਂ।
ਸਿੱਖਿਆ। ਬਿਲਕੁਲ ਬਿਲਕੁਲ। ਜੀ ਜੀ ਜੀ।
ਜ਼ਿੰਦਗੀ ਦੇ ਵਿੱਚ ਦੋ ਮੁੱਖ ਕੰਮ ਹੁੰਦੇ ਹਨ, ਇੱਕ ਮੁਕਾਬਲਾ ਕਰਨਾ ਅਤੇ ਇੱਕ ਸਹਿਯੋਗ ਦੇਣਾ, ਹੋਰਾਂ ਦੇ ਨਾਲ ਸਹਿਯੋਗ ਦੇ ਕੇ ਸਮੱਸਿਆ ਹੱਲ ਕਰਨਾ।
ਜੀ। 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 ਹੱਲ ਕਰਨਾ।
ਦੂਜਾ ਹੈ ਮੁਕਾਬਲਾ ਕਰਨਾ। ਜਿਹੜੇ ਬੱਚੇ ਘਰਾਂ ਦੇ ਵਿੱਚ ਲੜਦੇ ਆ ਨਾ, ਛੋਟੇ ਬੱਚੇ, ਉਹਨਾਂ ਨੂੰ ਲੜਨ ਦੇਣਾ ਚਾਹੀਦਾ।
ਜੀ ਜੀ ਜੀ।
ਉਹਨਾਂ ਦਾ ਲੜਨਾ ਜਿਹੜਾ ਉਹਨਾਂ ਦੋਹਾਂ ਵਾਸਤੇ ਫਾਇਦੇਮੰਦ ਹੈ, ਕਿਉਂਕਿ ਉਹ ਮੁਕਾਬਲਾ ਕਰਨਾ ਵੀ ਸਿੱਖ ਰਹੇ ਹੁੰਦੇ ਆ ਅਤੇ ਸਹਿਯੋਗ ਦੇਣਾ ਵੀ ਸਿੱਖ ਰਹੇ ਹੁੰਦੇ ਆ।
ਅੱਛਾ ਜੀ। ਜੀ। ਫਾਇਦੇਮੰਦ। ਜੀ ਜੀ ਜੀ। ਪਰ ਅਸੀਂ ਅਕਸਰ ਤੁਹਾਡੀ ਵੀਡੀਓ 'ਚ ਦੇਖਦੇ ਕਿ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਰਹਿੰਦੇ ਵੀ ਹੋ ਤੇ ਗੱਲ ਵੀ ਕਰਦੇ ਹੋ, ਵੀ ਕਦੇ ਕੋਈ ਇਦਾਂ ਦੀ ਪਲ ਆਇਆ ਜੋ ਕਦੇ ਤੁਸੀਂ ਢਹਿੰਦੀ ਕਲਾ 'ਚ ਰਹੇ ਹੋ?
ਮੁਸੀਬਤਾਂ ਜਿਹੜੀਆਂ ਨਾ ਦੋ ਕਿਸਮ ਦੀਆਂ ਹੁੰਦੀਆਂ।
ਜੀ।
ਇੱਕ ਉਹ ਹੁੰਦੀਆਂ ਜਿਹੜੀਆਂ ਅਸੀਂ ਪੈਦਾ ਕਰਦੇ ਹਾਂ।
ਜੀ ਸਰ।
ਸਪੋਜ਼ ਕਰ ਲਓ ਕਿ ਮੈਂ ਖਰਾਬ ਦਾਲ ਖਾ ਲਵਾਂਗਾ ਤਾਂ ਬਿਮਾਰ ਪਵਾਂਗਾ,
ਬਿਲਕੁਲ ਜੀ।
ਜਾਂ ਮੈਂ ਜੇ ਪੜ੍ਹਾਈ ਨਹੀਂ ਕਰਾਂਗਾ ਤਾਂ ਮੈਂ ਕੋਈ ਚੰਗੇ ਅਹੁਦੇ 'ਤੇ ਲੱਗਣ ਦੀ ਆਸ ਨਹੀਂ ਰੱਖ ਸਕਦਾ।
ਬਿਲਕੁਲ।
ਸੋ ਕੁਝ ਮੁਸੀਬਤਾਂ ਉਹ ਹੁੰਦੀਆਂ ਜਿਹੜੀਆਂ ਸਾਡੇ ਗਲ ਆ ਪੈਂਦੀਆਂ।
ਜੀ ਜੀ ਜੀ।
ਮੈਂ ਜਦੋਂ ਛੋਟਾ ਸੀ ਤਾਂ ਉਸ ਵੇਲੇ ਦੇਸ਼ ਆਜ਼ਾਦ ਹੋਇਆ। ਦੇਸ਼ ਵਾਸਤੇ ਤਾਂ ਇਹ ਵਰਦਾਨ ਸੀ, ਪਰੰਤੂ ਪੰਜਾਬ ਦੇ ਲੋਕਾਂ ਵਾਸਤੇ ਇਹ ਸਰਾਪ ਸੀ।
ਬਿਲਕੁਲ। ਜੀ।
ਪੰਜਾਬ ਵੰਡਿਆ ਗਿਆ, ਲੋਕ ਉੱਜੜ ਗਏ।
ਬਿਲਕੁਲ ਬਿਲਕੁਲ।
ਅਸੀਂ ਵੀ ਪਾਕਿਸਤਾਨ ਤੋਂ ਹਿੰਦੁਸਤਾਨ ਆਏ ਅਤੇ ਬਹੁਤ ਸਾਰੇ ਕੈਂਪਾਂ ਦੇ ਵਿੱਚ ਰਹਿੰਦੇ ਹੋਏ, ਲੰਘਦੇ ਹੋਏ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਮੁਸੀਬਤਾਂ ਤਾਂ ਨਹੀਂ, ਮੁਸ਼ਕਲ ਅਤੇ ਮੁਸੀਬਤ ਦੇ ਵਿੱਚ ਫਰਕ ਹੁੰਦਾ ਹੈਗਾ।
ਜੀ। ਜੀ।
ਮੁਸ਼ਕਲ ਉਹ ਮੁਸੀਬਤ ਹੁੰਦੀ ਹੈ ਜਿਹੜੀ ਹਿੰਮਤ ਦੇ ਨਾਲ ਹੱਲ ਕੀਤੀ ਜਾ ਸਕਦੀ ਹੈ।
ਜੀ ਸਰ।
ਮੁਸੀਬਤ ਜਿਹੜੀ ਹੁੰਦੀ ਹੈ ਉਹ ਹੋਰਾਂ ਦੇ ਨਾਲ ਰਲ ਕੇ ਹੱਲ ਕਰਨੀ ਹੁੰਦੀ ਹੈ।
ਜੀ ਜੀ ਜੀ।
ਪਰਿਵਾਰ ਜਿਹੜਾ ਨਾ ਉਹ ਮੁਸੀਬਤ ਦਾ ਸਾਹਮਣਾ ਕਰਦਾ, ਵਿਅਕਤੀ ਜਿਹੜਾ ਹੁੰਦਾ ਉਹ ਮੁਸ਼ਕਲ ਦਾ ਸਾਹਮਣਾ ਕਰਦਾ।
ਜੀ ਜੀ।
ਮਿਸਾਲ ਦੇ ਤੌਰ 'ਤੇ ਕਿਸੇ ਦੀ ਲੱਤ ਟੁੱਟ ਗਈ ਹੈ, ਉਹ ਉਹਦੀ ਮੁਸ਼ਕਲ ਹੈਗੀ ਆ, ਉਸ ਨੂੰ ਉਸ ਨੇ ਇਲਾਜ ਦੇ ਰਾਹੀਂ, ਆਰਾਮ ਦੇ ਰਾਹੀਂ, ਉਹ ਮਤਲਬ ਪ੍ਰੈਕਟਿਸ ਦੇ ਰਾਹੀਂ, ਫਿਜ਼ੀਓਥੈਰੇਪੀ ਦੇ ਰਾਹੀਂ, ਕਸਰਤ ਦੇ ਰਾਹੀਂ ਹੱਲ ਕਰਨਾ ਹੁੰਦਾ ਹੈਗਾ।
ਜੀ ਜੀ। ਬਿਲਕੁਲ ਬਿਲਕੁਲ। ਹੱਲ ਕਰਨਾ।
ਸੋ ਜਿਹੜੀ ਮੁਸੀਬਤ ਆ ਪੈਂਦੀ ਹੈਗੀ ਹੈ, ਉਸ ਨੂੰ ਹੱਲ ਕਰਨ ਦਾ ਢੰਗ ਇਹ ਹੁੰਦਾ ਕਿ ਤੁਸੀਂ ਹੋਰਾਂ ਦੇ ਨਾਲ ਚੱਲੋ।
ਹਾਂਜੀ ਹਾਂਜੀ
ਦੁੱਖ ਵੰਡਿਆ ਜਾਂਦਾ।
ਜੀ ਸਰ, ਬਿਲਕੁਲ ਜੀ,
ਜਦੋਂ ਕੋਈ ਬੰਦਾ ਮਰਦਾ ਨਾ, ਉਸ ਦੇ ਮਰਨ ਤੇ ਬਹੁਤ ਸਾਰੇ ਲੋਕ ਅਫਸੋਸ ਕਰਨ ਆਉਂਦੇ ਆ। ਉਹ ਅਫਸੋਸ ਕਰਨ ਵਾਲੇ ਜਿਹੜੇ ਨੇ ਦੁੱਖ ਵੰਡਣ ਆਉਂਦੇ ਆ।
ਹਾਂਜੀ,
ਉਹ ਦੁੱਖ ਵੰਡਿਆ ਜਾਂਦਾ, ਇਸ ਕਰਕੇ ਪਰਿਵਾਰ ਦੇ ਵਿੱਚ ਉਸ ਦੁੱਖ ਨੂੰ ਬਰਦਾਸ਼ਤ ਕਰਨ ਦੀ ਹਿੰਮਤ ਪੈਦਾ ਹੋ ਜਾਂਦੀ ਹੈ।
ਬਿਲਕੁਲ ਜੀ, ਹਿੰਮਤ ਆ ਜਾਂਦੀ।
ਉਹ ਉਹਨੂੰ ਇੱਕ ਵਿਸ਼ਵਾਸ ਦਿੱਤਾ ਜਾਂਦਾ ਕਿ ਤੂੰ ਇਕੱਲਾ ਨਹੀਂ ਹੈਗਾ, ਅਸੀਂ ਤੇਰੇ ਨਾਲ ਹੈਗੇ ਹਾਂ।
ਬਿਲਕੁਲ ਬਿਲਕੁਲ
ਸੋ ਇਸ ਤਰ੍ਹਾਂ ਦੁੱਖ ਵੰਡਿਆ ਗਿਆ। ਉਸ ਵੇਲੇ ਜੋ ਕੰਮ ਮਿਲਿਆ ਕੀਤਾ, ਜੋ ਕੰਮ ਮਿਲਿਆ ਕੀਤਾ।
ਜੀ ਜੀ ਜੀ
ਉਸ ਵੇਲੇ ਕੰਮ ਹੈ ਹੀ ਬੜੇ ਸਾਧਾਰਨ ਜਿਹੇ ਸੀ।
ਬਿਲਕੁਲ ਬਿਲਕੁਲ।
ਮਤਲਬ ਮੈਂ ਸਿਨੇਮੇ ਦੇ ਵਿੱਚ ਪਾਪੜ ਵੀ ਵੇਚੇ ਹੈਗੇ ਆ।
ਅੱਛਾ ਜੀ ਜੀ ਜੀ।
ਜਿਹੜਾ ਕੰਮ ਮਿਲਿਆ ਕੀਤਾ, ਪੱਲੇਦਾਰੀ ਵੀ ਕੀਤੀ, ਮਜ਼ਦੂਰੀ ਵੀ ਕੀਤੀ, ਸਭ ਕੁਝ ਕੀਤਾ।
ਜੀ ਜੀ। ਜੀ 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 ਜੀ,
ਉਸ ਨਾਲ ਹੋਇਆ ਕਿ ਕਿ ਇੱਕ ਹਿੰਮਤ ਪੈਦਾ ਹੋਈ।
ਬਿਲਕੁਲ ਬਿਲਕੁਲ।
ਜੇਕਰ ਤੁਸੀਂ ਮੁਸੀਬਤ ਵੇਲੇ ਜਾਂ ਮੁਸ਼ਕਲ ਵੇਲੇ ਵਿਹਲੇ ਬਹਿ ਜਾਓਗੇ ਨਾ, ਤਾਂ ਤੁਸੀਂ ਢਹਿੰਦੀ ਕਲਾ 'ਚ ਜਾਓਗੇ।
ਜੀ ਸਰ, ਜੀ।
ਜੇਕਰ ਕੁਝ ਕਰਦੇ ਰਹੋਗੇ ਤਾਂ ਉਸ ਨਾਲ ਤੁਸੀਂ ਢਹਿੰਦੀ ਕਲਾ ਵਿੱਚ ਨਹੀਂ ਜਾਓਗੇ, ਤੁਸੀਂ ਕੋਈ ਨਾ ਕੋਈ ਹੱਲ ਲੱਭ ਲਓਗੇ।
ਜੀ ਲੱਭ ਲਵਾਂ।
ਉਹ ਕੋਈ ਨਾ ਕੋਈ ਹੱਲ ਲੱਭਣ ਦੇ ਨਾਲ ਕੀ ਹੁੰਦਾ ਹੈਗਾ, ਕੰਮ ਜਿਹੜਾ ਨਾ ਉਹ ਮਿਲ ਜਾਂਦਾ ਹੈਗਾ।
ਮਿਲ ਜਾਂਦਾ।
ਮੈਂ ਇੱਕ ਵਾਰੀ, ਮੇਰੀ ਮਾਂ ਨੇ ਘਰ ਦੇ ਨੇੜੇ ਆਟਾ ਚੱਕੀ ਸੀਗੀ, ਉੱਥੇ ਕਣਕ ਦਿੱਤੀ ਵੀ ਇਹਨੂੰ ਪਿਸਵਾ ਕੇ ਲਿਆ।
ਜੀ। ਜੀ।
ਮੈਂ ਉੱਥੇ ਗਿਆ ਤੇ ਬੜੇ ਗਰੀਬੀ ਦੇ ਦਿਨ ਸੀਗੇ, ਪੈਸਾ ਹੁੰਦਾ ਹੀ ਨਹੀਂ ਸੀ।
ਜੀ ਜੀ।
ਉੱਥੇ ਇੱਕ ਨੇ ਆਟਾ ਪਿਸਵਾਇਆ ਹੋਇਆ ਸੀ ਤੇ ਉਹ ਮਜ਼ਦੂਰ ਨੂੰ ਉਡੀਕ ਰਿਹਾ ਸੀ ਜਿਹੜਾ ਉਸ ਦੇ ਘਰ ਉਹ ਆਟਾ ਜਿਹੜਾ ਨਾ ਛੱਡ ਆਵੇ।
ਸਿੱਟ ਕੇ ਆਵੇ, ਛੱਡ ਕੇ ਆਵੇ।
ਤੇ ਮੇਰੀ ਅਜੇ ਵਾਰੀ ਨੂੰ ਟਾਈਮ ਸੀ ਤੇ ਮੈਂ ਉਸ ਨੂੰ ਕਿਹਾ ਸੀ ਮੈਂ ਛੱਡ ਆਉਣਾ।
ਜੀ।
ਅੱਛਾ, ਉਹਨੇ ਕਿਹਾ, ਮੈਂ ਆਪਣੇ ਸਿਰ ਤੇ ਚੁੱਕ ਕੇ, ਨੇੜੇ ਹੀ ਘਰ ਸੀਗਾ ਉਹਦਾ, ਡੇਢ ਕੁ ਫਰਲਾਂਗ ਤੇ, ਮੈਂ ਉਹਦੇ ਘਰ ਛੱਡ ਆਇਆ।
ਜੀ, ਵਾਹ ਜੀ ਵਾਹ। ਠੀਕ ਹੈ
ਉਹਨੇ ਮੈਨੂੰ ਕੁਝ ਪੈਸੇ ਦਿੱਤੇ।
ਜੀ।
ਹੁਣ ਪੈਸੇ ਤਾਂ ਥੋੜ੍ਹੇ ਜਿਹੇ ਸੀ।
ਠੀਕ ਹੈ ਜੀ।
ਤਾਂ ਉਸ ਵੇਲੇ ਉਹ ਚੌਕ ਦੇ ਵਿੱਚ ਇੱਕ ਬੰਦਾ ਛੋਲੇ ਵੇਚਦਾ ਹੁੰਦਾ ਸੀਗਾ ਤੇ ਪੈਸੇ ਨਹੀਂ ਸੀ ਹੁੰਦੇ ਸਾਡੇ ਕੋਲ।
ਜੀ। ਜੀ।
ਤੇ ਉਸ ਮੈਂ ਕਈ ਵਾਰੀ ਉੱਥੋਂ ਜਦੋਂ ਲੰਘਦਾ ਸੀ ਨਾ, ਮੇਰੇ ਮਨ 'ਚ ਆਉਂਦਾ ਸੀ ਕਿ ਮੈਂ ਇੱਕ ਦਿਨ ਛੋਲੇ ਖਾਵਾਂਗਾ।
ਖਾਵਾਂਗਾ।
ਉਹ ਜਿਹੜੇ ਉਹਨੇ ਪੈਸੇ ਦਿੱਤੇ ਨਾ, ਉਸ ਨਾਲ ਮੈਂ ਉਹ ਛੋਲੇ ਖਾਣ ਵਾਲੀ ਆਪਣੀ ਇੱਛਾ ਜਿਹੜੀ ਸੀਗੀ ਉਹ ਪੂਰੀ ਕੀਤੀ।
ਪੂਰੀ ਕੀਤੀ,
ਕਹਿਣ ਤੋਂ ਭਾਵ ਇਹ ਗਿਆ ਕਿ ਉਹ ਜਿਹੜੀ ਸੀ ਨਾ, ਕੰਮ ਕੀਤਾ, ਪੈਸੇ ਮਿਲੇ, ਉਸ ਨਾਲ ਇੱਕ ਇੱਛਾ ਪੈਦਾ ਹੋਈ, ਇੱਛਾ ਜਿਹੜੀ ਸੀ ਸ਼ਾਂਤ ਹੋਈ, ਪੂਰੀ ਹੋਈ।
ਪੈਸੇ ਮਿਲੇ, ਪੂਰੀ ਹੋਈ, ਪਛਾਣ ਹੋਈ।
ਸੋ ਇਸ ਤਰ੍ਹਾਂ ਜੇਕਰ ਤੁਸੀਂ ਕੁਝ ਨਾ ਕੁਝ ਕਰਦੇ ਰਹੋ ਨਾ, ਤੇ ਉਸ ਦੇ ਨਾਲ ਤੁਸੀਂ ਢਹਿੰਦੀ ਕਲਾ ਵਿੱਚ ਨਹੀਂ ਜਾਓਗੇ। ਮੈਂ ਇਹ ਫਾਰਮੂਲਾ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਵਰਤਿਆ ਹੈਗਾ, ਕੁਝ ਨਾ ਕੁਝ ਕਰਦੇ ਰਹੋ।
ਜੀ ਜੀ
ਜੇਕਰ ਕੋਈ ਹੋਰ ਕੰਮ ਨਹੀਂ ਹੈ, ਕੋਈ ਇਮਤਿਹਾਨ ਦੇਣ ਲੱਗ ਜਾਓ, ਪੜ੍ਹਾਈ ਕਰਨ ਲੱਗ ਜਾਓ।
ਜੀ ਬਿਲਕੁਲ ਬਿਲਕੁਲ ਬਿਲਕੁਲ
ਸੋ ਜਦੋਂ ਤੁਸੀਂ ਕੁਝ ਕਰੋਗੇ ਤਾਂ ਤੁਸੀਂ ਲੋਕਾਂ ਦੇ ਸੰਪਰਕ ਵਿੱਚ ਆਓਗੇ।
ਬਿਲਕੁਲ
ਲੋਕਾਂ ਦੇ ਸੰਪਰਕ ਵਿੱਚ ਆਉਣ ਦੇ ਨਾਲ ਤੁਸੀਂ ਉਹਨਾਂ ਦਾ ਵਿਹਾਰ ਸਮਝੋਗੇ। ਉਹਨਾਂ ਦਾ ਵਿਹਾਰ ਸਮਝਣ ਦੇ ਨਾਲ ਤੁਸੀਂ ਜਿਹੜਾ ਹੈ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋਗੇ, ਉਹ ਤੁਹਾਡੀਆਂ ਸਮੱਸਿਆਵਾਂ ਹੱਲ ਕਰਨਗੇ।
ਜੀ ਜੀ ਬਿਲਕੁਲ ਜੀ, ਬਿਲਕੁਲ।
ਸੋ ਇਸ ਤਰ੍ਹਾਂ ਬਹੁਤ ਸਾਰੇ ਮਸਲੇ ਜਿਹੜੇ ਆ ਨਾ ਉਹ ਹੱਲ ਹੋ ਜਾਂਦੇ ਆ। ਢਹਿੰਦੀ ਕਲਾ ਵਿੱਚ ਉਹ ਜਾਂਦੇ ਹਨ ਜਿਹੜੇ ਸੋਚਦੇ ਵਧੇਰੇ ਹਨ ਤੇ ਕਰਦੇ ਘੱਟ ਹਨ।